ਤਾਂ ਇਹ ਉਹੀ ਜਗ੍ਹਾ ਹੈਗੀ ਜਦੋਂ ਪਿਛਲੇ ਟਾਈਮ, ਕੁਝ ਟਾਈਮ ਪਹਿਲਾਂ ਹੜ੍ਹ ਆਏ ਸੀਗੇ ਤੇ ਬਹੁਤ ਜ਼ਿਆਦਾ ਪਾਣੀ ਪੰਜਾਬ ਦੇ ਅੰਦਰ ਭਰਿਆ ਹੋਇਆ ਸੀਗਾ। ਤੇ ਆਹ ਵਾਲਾ ਜਿਹੜਾ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ, ਇਹ ਘੱਗਰ ਦਰਿਆ ਹੈਗਾ, ਜਿਹਦੇ ਵਿੱਚ ਦੀ ਪਾਣੀ ਸਾਡੇ ਖੇਤਾਂ ਦੇ ਵਿੱਚ ਆਇਆ ਸੀਗਾ। तो आप सभी welcome to my YouTube channel. तो आज हम फिर से खेत पहुंच चुके हैं। आज थोड़ा हो गए हैं लेट, क्योंकि घर पे बहुत सारा काम था और रात में हमने किया था फैक्ट्री में काम। बहुत सारे ऑर्डर थे जो निकालने थे, उसकी वजह से हमने दो तीन रात उन उस ऑर्डर को निकालने के लिए लगा दी हैं। और भी बहुत सारा काम पड़ा है, हम <clears throat> continue उसको करते रहेंगे। आप देख सकते हो, हमने आज इधर पानी लगाना है, मोटर को चलाने जा रहे हैं। आज थोड़ा लेट हो गए, पर मोटर चलानी ज़रूरी है, इसीलिए मोटर चला के हम फिर जाएंगे फैक्ट्री। फैक्ट्री जाके आपको दिखाएंगे बहुत सारे ऑर्डर जो हमने रात को रेडी किए हैं। और रात को ऑर्डर रेडी करने का मकसद हमारा ये है कि किसी भी कस्टमर को ऐसा मत लगे कि उनके पैसे जो है जो वेस्ट चले गए या ख़राब चले गए, ऐसा मत लगे। इसीलिए हम रात को उनका ऑर्डर निकालने की कोशिश कर रहे हैं। आप भी हमारे से थोड़ी सी सपोर्ट करो। हम ब्लॉग डालने का मतलब यही है हमारा कि आपको सारी अपडेट कंटिन्यू मिलती रहे। आपको ऐसा ना लगे आपके पैसे जो ख़राब हो गए, वेस्ट हो गए, ऐसा नहीं हो सकता आपके साथ। जो हमारा काम है वो हमारा काम वो बड़ा प्रोफेशनल काम है, ऐसी कोई बात नहीं, हम किसी के पैसे जो वेस्ट नहीं जाने देंगे। आप देख सकते हो, इधर हमने मोटर चलानी है। अब मोटर चलाने के बाद मैं आपको दिखाऊंगा, हम जाएंगे फैक्ट्री फैक्ट्री। ਹਾਂਜੀ ਦੋਸਤੋ, ਤਾਂ ਇਹ ਉਹੀ ਜਗ੍ਹਾ ਹੈਗੀ ਜਦੋਂ ਪਿਛਲੇ ਟਾਈਮ, ਕੁਝ ਟਾਈਮ ਪਹਿਲਾਂ ਹੜ੍ਹ ਆਏ ਸੀਗੇ ਤੇ ਬਹੁਤ ਜ਼ਿਆਦਾ ਪਾਣੀ ਪੰਜਾਬ ਦੇ ਅੰਦਰ ਭਰਿਆ ਹੋਇਆ ਸੀਗਾ। ਤੇ ਆਹ ਵਾਲਾ ਜਿਹੜਾ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ, ਇਹ ਘੱਗਰ ਦਰਿਆ ਹੈਗਾ, ਜਿਹਦੇ ਵਿੱਚ ਦੀ ਪਾਣੀ ਸਾਡੇ ਖੇਤਾਂ ਦੇ ਵਿੱਚ ਆਇਆ ਸੀਗਾ। ਆਹ ਜਿਹੜੇ ਤੁਸੀਂ ਹੁਣ ਕਣਕ ਬੀਜੀ ਦੇਖ ਰਹੇ ਹੋ, ਇਹਦੇ ਵਿੱਚ ਬਹੁਤ ਸਾਰੀ ਬਰੇਤੀ ਸੀ, ਜਿਹੜੀ ਬਰੇਤੀ ਆਪਾਂ ਕੱਢ ਕੇ ਉਹ ਸਾਹਮਣੇ ਜਿਹੜਾ ਟਿੱਬਾ ਲਾ ਦਿੱਤਾ ਹੈਗਾ ਤੇ ਬਰੇਤੀ ਬਹੁਤ ਜ਼ਿਆਦਾ ਸੀਗੀ। ਉਸ ਤੋਂ ਬਾਅਦ ਵੀ ਆਪਾਂ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਆਪਾਂ ਕਣਕ ਬੀਜ ਪਾਏ ਹੈਗੇ। ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਜਿਹੜਾ ਪਾਣੀ ਉਹ ਬੰਨੇ ਤੱਕ ਪਹੁੰਚ ਚੁੱਕਿਆ ਸੀਗਾ, ਉਹ ਬੰਨੇ ਦੇ ਨਾਲ ਜਿਹੜਾ ਪਾਣੀ ਪ੍ਰੋਪਰ ਤਰੀਕੇ ਨਾਲ ਲੱਗ ਚੁੱਕਿਆ ਸੀਗਾ। ਪਾਣੀ ਨਿਕਲਣ ਦੇ ਵਿੱਚ ਘੱਟੋ ਘੱਟ ਇੱਕ ਮਹੀਨੇ ਦਾ ਟਾਈਮ ਲੱਗਿਆ ਸੀਗਾ ਤੇ ਪਾਣੀ ਉਹ ਜਗ੍ਹਾ ਤੋਂ ਤੋੜ ਕੇ ਆਪਣੇ ਖੇਤਾਂ ਦੇ ਵਿੱਚ ਐਂਟਰ ਹੋਇਆ ਸੀਗਾ। ਤੁਸੀਂ ਸਾਰੇ ਪਾਸੇ ਦੇਖ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਇੱਥੇ ਆਇਆ ਹੋਇਆ ਸੀਗਾ।
ਤੇ ਹੁਣ ਜਿਹੜੀ ਆਪਣੀ ਕਣਕ ਵਾਹਿਗੁਰੂ ਦੀ ਕਿਰਪਾ ਦੇ ਨਾਲ ਬੀਜੀ ਜਾ ਚੁੱਕੀ ਹੈ ਤੇ ਕਣਕ ਬਹੁਤ ਵੱਡੀ ਵੀ ਹੋ ਚੁੱਕੀ ਹੈਗੀ। ਤੇ ਤੁਸੀਂ ਕਹਿ ਸਕਦੇ ਆਂਗੇ, ਆਪਾਂ ਕਹਿ ਸਕਦੇ ਆਂਗੇ ਵੀ ਕਿਸਾਨ ਜਿਹੜੇ ਨੇ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਵੀ ਆਪਣੀ ਜ਼ਮੀਨ ਦੇ ਵਿੱਚ ਜਾਨ ਪਾ ਲੈਂਦੇ ਨੇਗੇ, ਤਾਂ ਉਹਦਾ ਜਿਹੜਾ ਨਤੀਜਾ ਤੁਸੀਂ ਦੇਖ ਹੀ ਸਕਦੇ ਹੋ। ਇੱਥੇ ਬਹੁਤ ਜ਼ਿਆਦਾ ਪਾਣੀ ਸੀਗਾ, ਇੱਥੇ ਤੁਸੀਂ ਲਾ ਲਓ ਚਾਰ ਤੋਂ ਪੰਜ ਫੁੱਟ ਜਿਹੜਾ ਪਾਣੀ ਆਇਆ ਹੋਇਆ ਸੀਗਾ ਤੇ ਹੁਣ ਪ੍ਰੋਪਰ ਤਰੀਕੇ ਨਾਲ ਇੱਥੇ ਫਸਲ ਉਗਾਈ ਜਾ ਚੁੱਕੀ ਹੈਗੀ। ਇੱਧਰ ਜਿਹੜੇ ਮਟਰ ਲਗਾਏ ਗਏ ਨੇਗੇ ਤੇ ਇੱਧਰ ਚਾਰੇ ਔਰ ਆਪਾਂ ਦੇਖ ਸਕਦੇ ਹਾਂ ਕਣਕ ਦੀ ਪੈਦਾਵਾਰ ਜਿਹੜੀ ਹੋਈ ਹੋਈ ਹੈਗੀ। ਇਹ ਆਪਣੇ ਹੀ ਖੇਤ ਨੇ, ਆਪਾਂ ਅੱਜ ਇੱਥੇ ਪਾਣੀ ਲਾਉਣ ਆਏ ਹੋਏ ਹਾਂ। ਦੂਜੀ ਮੋਟਰ ਆਪਾਂ ਜਿਹੜੀ ਛੱਡ ਕੇ ਆ ਚੁੱਕੇ ਆਂਗੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਜਿਹੜੀ ਆਪਾਂ ਇਸ ਜਗ੍ਹਾ ਦੇ ਉੱਪਰ ਮਿਰਚ ਉਗਾਇਆ ਕਰਦੇ ਸੀ, ਜਿਹਨੂੰ ਆਪਾਂ ਸ਼ਿਮਲਾ ਮਿਰਚ ਵੀ ਬੋਲਦੇ ਹਾਂ, ਉਹ ਸ਼ਿਮਲਾ ਮਿਰਚ ਇੱਥੇ ਉਗਾਈ ਜਾਂਦੀ ਸੀ। ਪਰ ਇਸ ਵਾਰ ਬਰੇਤੀ ਜ਼ਿਆਦਾ ਹੋਣ ਦੇ ਕਾਰਨ ਬਰੇਤੀ ਕੱਢਣ ਦੇ ਵਿੱਚ ਟਾਈਮ ਆਪਾਂ ਨੂੰ ਜ਼ਿਆਦਾ ਲੱਗ ਗਿਆ। ਇਸ ਕਰਕੇ ਆਪਾਂ ਬਰੇਤੀ ਕੱਢਣ ਤੋਂ ਬਾਅਦ ਸਿੱਧਾ ਕਣਕ ਦੀ ਜਿਹੜੀ ਫਸਲ ਆਪਾਂ ਉਗਾਈ ਹੈਗੀ ਤੇ ਮਿਰਚ ਦਾ ਟਾਈਮ ਸੀ ਜਿਹੜਾ ਉਹ ਲੰਘ ਚੁੱਕਿਆ ਸੀਗਾ। ਇਸ ਕਰਕੇ ਆਪਾਂ ਇਸ ਵਾਰ ਕਣਕ ਲਗਾਈ ਹੈ। ਹੋ ਸਕਦਾ ਅਗਲੀ ਵਾਰ ਆਪਾਂ ਸ਼ਿਮਲਾ ਮਿਰਚ ਦੁਬਾਰਾ ਤੋਂ ਲਗਾਉਣਾ ਸ਼ੁਰੂ ਕਰ ਦਈਏ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਸੀਗਾ ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰ੍ਹੋਂ ਹੈਗੀ। ਸਰ੍ਹੋਂ ਦੀ ਪੈਦਾਵਾਰ ਬਰੇਤੀ ਦੇ ਵਿੱਚ ਬਹੁਤ ਸੋਹਣੀ ਹੁੰਦੀ ਹੈਗੀ। ਇੱਥੇ ਬਹੁਤ ਜ਼ਿਆਦਾ ਜ਼ਿਆਦਾ ਤੌਰ 'ਤੇ ਇੱਥੇ ਸਰ੍ਹੋਂ ਹੀ ਉਗਾਈਆਂ ਜਾਂਦੀਆਂ ਨੇ। ਕਣਕ ਕਿਸੇ ਬਿਰਲੇ ਖੇਤ ਦੇ ਵਿੱਚ ਹੀ ਹੁੰਦੀ ਹੈਗੀ ਜਿੱਥੇ ਬਰੇਤੀ ਕੱਢੀ ਜਾ ਚੁੱਕੀ ਹੈਗੀ ਜਾਂ ਕੱ ਜਾਂ ਮੰਨ ਲਓ ਵੀ ਪੈਦਾਵਾਰ ਵਧੀਆ ਹੈਗੀ। ਇੱਥੇ ਨਾਲ ਆਪਣੇ ਘੱਗਰ ਦਰਿਆ ਆ ਗਿਆ, ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜਾ ਉਹ ਘੱਗਰ ਦਰਿਆ ਦਾ ਏਰੀਆ ਆ ਗਿਆ। ਉਹ ਜਦੋਂ ਵੀ ਛੇ ਮਹੀਨੇ ਬਾਅਦ ਘੱਗਰ ਦਰਿਆ ਆਉਂਦਾ ਹੈਗਾ ਤੇ ਉਸ ਤੋਂ ਬਾਅਦ ਬਹੁਤ ਵੱਡੀ ਜਿਹੜੀ ਮਾਰ ਆ ਆਪਣੀ ਫਸਲ ਦੀ ਉਹ ਕਰਕੇ ਜਾਂਦਾ। ਪਰ ਆਪਾਂ ਇਹ ਵੀ ਕਹਿ ਸਕਦੇ ਹਾਂ ਮਾਰ ਦੇ ਨਾਲ ਨਾਲ ਆਪਾਂ ਨੂੰ ਇੱਕ ਫਾਇਦਾ ਵੀ ਆ ਕਿ ਘੱਗਰ ਦਾ ਪਾਣੀ ਜਿਹੜਾ ਆਪਣੇ ਪੂਰੇ ਇਲਾਕੇ ਦੇ ਵਿੱਚ, ਪੂਰੀ ਜ਼ਮੀਨ ਦੇ ਵਿੱਚ ਲੱਗ ਜਾਂਦਾ ਹੈਗਾ, ਜਿਸ ਨਾਲ ਕਿ ਪੈਦਾਵਾਰ ਬਹੁਤ ਵਧੀਆ ਹੁੰਦੀ ਹੈਗੀ, ਜਿਹਦੇ ਵਿੱਚ ਅਸੀਂ ਸਬਜ਼ੀਆਂ, ਫਲ ਫਰੂਟ, ਕਿਸੇ ਵੀ ਤਰ੍ਹਾਂ ਦੀ ਫਸਲ ਨੂੰ ਉਗਾ ਸਕਦੇ ਹੈਗੇ, ਕਿਉਂਕਿ ਜਿਹੜਾ ਸਮੁੰਦਰਾਂ ਦਾ ਪਾਣੀ ਹੈ ਉਹ ਇਸ ਘੱਗਰ ਦਰਿਆ ਦੇ ਵਿੱਚ ਮਿਲ ਕੇ ਆਉਂਦਾ ਹੈਗਾ। ਇਸ ਕਰਕੇ ਜਿਹੜੀ ਪੈਦਾਵਾਰ ਜ਼ਮੀਨ ਦੀ ਤਾਕਤ ਨੂੰ ਇਹ ਦੁੱਗਣਾ ਕਰ ਦਿੰਦਾ ਹੈਗਾ। ਤੁਸੀਂ ਦੇਖ ਸਕਦੇ ਹੋ ਸਰ੍ਹੋਂ ਜਿਹੜੀ ਫਸਲ ਹੈ ਇੱਥੇ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ ਸਰ੍ਹੋਂ ਦੀ ਫਸਲ। ਇੱਧਰ ਤੁਸੀਂ ਮਟਰ ਵੀ ਦੇਖ ਸਕਦੇ ਹੋਗੇ। ਇਸ ਵਾਰ ਆਪਾਂ ਸ਼ਿਮਲਾ ਮਿਰਚ ਨਹੀਂ ਲਗਾਈ ਕਿਉਂਕਿ ਬਰੇਤੀ ਆਉਣ ਦੇ ਕਾਰਨ ਬਰੇਤੀ ਕੱਢਣ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸੀਗਾ। ਇਸ ਕਰਕੇ ਜਿਹੜਾ ਸ਼ਿਮਲਾ ਮਿਰਚ ਦਾ ਟਾਈਮ ਸੀਗਾ ਉਹ ਲੰਘ ਚੁੱਕਿਆ ਸੀਗਾ। ਇਸ ਕਰਕੇ ਆਪਾਂ ਇਸ ਵਾਰ ਤਾਂ ਕਣਕ ਹੀ ਬੀਜੀ ਆ। ਹੋ ਸਕਦਾ ਆਪਾਂ ਅਗਲੀ ਵਾਰ ਸ਼ਿਮਲਾ ਮਿਰਚ ਲਗਾਈਏ। ਤੁਸੀਂ ਦੇਖ ਸਕਦੇ ਹੋ ਸਰ੍ਹੋਂ ਬਹੁਤ ਜ਼ਿਆਦਾ ਸੋਹਣੀ ਫਸਲ ਇੱਥੇ ਨਿਕਲਦੀ ਹੈਗੀ ਜਿਹੜੀ। ਇੱਧਰ ਕਣਕ ਦੇਖ ਸਕਦੇ ਹੋ ਤੁਸੀਂ, ਜਿਹੜਾ ਉਹ ਤੁਸੀਂ ਸਾਹਮਣੇ ਬੰਨਾ ਦੇਖ ਸਕਦੇ ਹੋ, ਦੀਵਾਰ ਦੇਖ ਸਕਦੇ ਹੋ, ਉੱਥੋਂ ਤੱਕ ਜਿਹੜਾ ਪਾਣੀ ਐਂਟਰ ਹੋ ਚੁੱਕਿਆ ਸੀਗਾ। ਘੱਟੋ ਘੱਟ ਇੱਕ ਮਹੀਨਾ ਇੱਥੇ ਪਾਣੀ ਜਿਹੜਾ ਜਮ੍ਹਾਂ ਰਿਹਾ ਹੈਗਾ। ਉਹ ਪਾਣੀ ਨਿਕਲਣ ਤੋਂ ਬਾਅਦ ਕਿਸਾਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੇ ਟਰੈਕਟਰਾਂ ਦੇ ਨਾਲ ਜਿਹੜੀ ਬਰੇਤੀ ਇੱਥੋਂ ਸਾਰੀ ਕੱਢੀ। ਬਰੇਤੀ ਕੱਢਣ ਤੋਂ ਬਾਅਦ ਇਹ ਫਸਲਾਂ ਨੂੰ ਉਗਾਇਆ ਗਿਆ। ਤੁਸੀਂ ਦੇਖ ਹੀ ਸਕਦੇ ਹੋ ਤੁਹਾਡੇ ਸਾਹਮਣੇ ਕਣਕ ਕਿੰਨੀ ਸੋਹਣੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੈਦਾ ਹੋ ਚੁੱਕੀ ਹੈਗੀ।
ਇਹ ਕਿਸਾਨ ਮਜ਼ਦੂਰਾਂ ਦੀ ਤੁਸੀਂ ਲਾ ਲਓ ਵੀ ਮਿਹਨਤ ਤੇ ਉਸ ਤੋਂ ਬਾਅਦ ਜਿਹੜਾ ਰੱਬ ਦੀ ਕਿਰਪਾ, ਦੋਨੇ ਚੀਜ਼ਾਂ ਦਾ ਸਾਥ ਇਸ ਫਸਲ ਨੂੰ ਉਗਾਉਣ ਦੇ ਵਿੱਚ ਲੱਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਇੱਥੋਂ ਤੱਕ ਜਿਹੜਾ ਪਾਣੀ ਐਂਟਰ ਹੋ ਚੁੱਕਿਆ ਸੀਗਾ। ਤੁਸੀਂ ਲਾ ਲਓ ਵੀ ਉਹ ਜਿਹੜਾ ਅੱਧਾ ਕਿਲੋਮੀਟਰ ਤੱਕ ਜਿਹੜਾ ਦੂਰ ਘੱਗਰ ਦਰਿਆ ਹੈਗਾ, ਉਸ ਦਾ ਪਾਣੀ ਇਸ ਦੀਵਾਰ ਤੱਕ ਪਹੁੰਚ ਚੁੱਕਿਆ ਸੀਗਾ। ਤੁਸੀਂ ਦੇਖ ਸਕਦੇ ਹੋ ਵੀ ਇੰਨਾ ਪਾਣੀ ਕਿਸੇ ਹੋ ਸਕਦਾ, ਇਹ ਪਾਣੀ ਕਿੱਥੋਂ ਆਉਂਦਾ ਤੇ ਕਿੱਥੇ ਚਲਾ ਜਾਂਦਾ। ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਪਾਣੀ ਹੈ ਜਿਹੜਾ ਉਤਰ ਚੁੱਕਿਆ ਸੀਗਾ ਤੇ ਇੰਨਾ ਪਾਣੀ ਕਿੱਥੇ ਖਪਤ ਹੁੰਦਾ, ਕਿੱਥੋਂ ਆਉਂਦਾ, ਤੁਸੀਂ ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਜੇ ਕਿਸੇ ਨੂੰ ਇਸ ਬਾਰੇ ਨੌਲੇਜ ਹੈ।